ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਕਿਰਪਾਲ ਸਿੰਘ, ਤੁਸੀਂ ਦੇਖ ਰਹੇ ਹੋ ਪੜਚੋਲ। ਔਰ ਅੱਜ ਇਹ ਰਾਵੀ ਦਰਿਆ 'ਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ, ਕਿਉਂਕਿ ਪਿੱਛੇ ਪਹਾੜਾਂ ਦੇ ਵਿੱਚ ਕਾਫੀ ਬਰਸਾਤ ਹੋ ਰਹੀ ਹੈ ਔਰ ਡੈਮ ਤੋਂ ਵੀ ਜਿਹੜਾ ਪਾਣੀ ਛੱਡਿਆ ਗਿਆ ਔਰ ਉਸਦਾ ਕੀ ਅਸਰ ਪਿਆ ਵਾ, ਤਸਵੀਰਾਂ ਪਹਿਲਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਹਾਂ ਰਾਵੀ ਦਰਿਆ ਦੀਆਂ ਕਿ ਰਾਵੀ ਦਰਿਆ ਦੇ ਵਿੱਚ ਇਸ ਵੇਲੇ ਪੂਰਾ ਉਫਾਨ ਦੇ ਉੱਤੇ ਰਾਵੀ ਦਰਿਆ ਚੱਲ ਰਿਹਾ ਔਰ ਤੁਸੀਂ ਪਾਣੀ ਦੀ ਜਿਹੜਾ ਤੇਜ਼ੀ ਦੇਖੋ, ਪਾਣੀ ਦੀ ਸਪੀਡ ਦੇਖੋ, ਪਾਣੀ ਇਸ ਵਕਤ ਕਾਫੀ ਜਿਹੜਾ ਉਹ ਤੇਜ਼ੀ ਨਾਲ ਵਹਿ ਰਿਹਾ। ਔਰ ਇਸ ਪਾਣੀ ਨੇ ਨੁਕਸਾਨ ਕੀ ਕੀਤਾ ਕਿ ਸਾਹਮਣੇ ਦਰਿਆ ਦਾ ਜਿਹੜਾ ਕੰਢਾ ਹੈ, ਇਹਨੂੰ ਖੋਰ ਕੇ ਰੱਖ ਦਿੱਤਾ। ਇਸ ਜਗ੍ਹਾ ਤੋਂ ਉੱਤੋਂ ਇਹ ਰਾਵੀ ਦਾ ਕੰਢਾ ਟੁੱਟ ਗਿਆ ਔਰ ਇੱਥੋਂ ਫਸਲਾਂ ਜਿਹੜੀਆਂ ਨੇ ਉਹ ਹੁਣ ਪਾਣੀ ਨਾਲ ਭਰ ਗਈਆਂ ਨੇ। ਪਾਣੀ ਇੱਥੋਂ ਹੁਣ ਫਸਲਾਂ ਵਿੱਚ ਘੋਨੇਵਾਲ ਵਾਲੀ ਸਾਈਡ ਤੇ ਜਾਣਾ ਸ਼ੁਰੂ ਹੋ ਗਿਆ ਔਰ ਘੋਨੇਵਾਲ ਦੀਆਂ ਲਾਗਲੇ ਪਿੰਡਾਂ ਦੀਆਂ ਫਸਲਾਂ ਜਿੰਨੀਆਂ ਨੇ, ਉਹ ਸਾਰੀਆਂ ਪਾਣੀ ਦੀ ਮਾਰ ਹੇਠ ਨੇ ਔਰ ਕਾਫੀ ਹੱਦ ਤੱਕ ਜਿਹੜਾ ਉਹ ਨੁਕਸਾਨ ਜਿਹੜਾ ਹੋ ਰਿਹਾ। ਇਹ ਇਸ ਜਗ੍ਹਾ ਤੋਂ ਉੱਤੋਂ ਤੁਸੀਂ ਦੇਖੋ, ਹੁਣ ਵੀ ਕੰਢਾ ਟੁੱਟਦਾ ਜਾ ਰਿਹਾ ਹੈ ਔਰ ਇਹ ਮਿੱਟੀ ਖੁਰਦੀ ਜਾ ਰਹੀ ਹੈ ਔਰ ਇਸ ਮਿੱਟੀ ਨੇ, ਇਸ ਪਾਣੀ ਦੇ ਬਹਾਅ ਨੇ ਮਿੱਟੀ ਪਰ ਕਰ ਦਿੱਤੇ ਨੇ। ਆਹ ਦੇਖੋ, ਇਸ ਜਗ੍ਹਾ ਤੋਂ ਰਾਵੀ ਦਾ ਕੰਢਾ ਟੁੱਟਿਆ। ਰਾਵੀ ਦੇ ਪੁਲ ਦੇ ਉੱਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਘੋਨੇਵਾਲ ਦੇ ਖੇਤਾਂ ਦੇ ਵਿੱਚ ਪਾਣੀ ਭਰ ਚੁੱਕਾ ਪੂਰੀ ਤਰ੍ਹਾਂ ਔਰ ਪਾਣੀ ਰਾਤ ਹੋਰ ਵੀ ਵਧਣ ਦੇ ਆਸਾਰ ਨੇ। ਰਾਵੀ ਦੇ ਵਿੱਚ ਕਾਫੀ ਤੇਜ਼ੀ ਨਾਲ ਪਾਣੀ ਜਿਹੜਾ ਉਹ ਚੱਲ ਰਿਹਾ ਔਰ ਪਾਣੀ ਕਾਫੀ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ ਵੀ ਪਾਣੀ ਦਾ ਪੱਧਰ ਵੱਧ ਸਕਦਾ ਔਰ ਨੁਕਸਾਨ ਹੋਣ ਦੇ ਡਰ ਨੇ। ਤੁਸੀਂ ਦੇਖੋ ਕਿਵੇਂ ਪਿੰਡਾਂ ਦੇ ਲੋਕ ਦੂਰੋਂ ਨੇੜਿਓਂ ਚੱਲ ਕੇ ਪਹੁੰਚੇ ਨੇ ਔਰ ਇੱਥੇ ਪਹੁੰਚ ਕੇ ਤੇ ਉਹ ਪਾਣੀ ਦੇਖਣ ਵਾਸਤੇ ਇੱਥੇ ਆਏ ਹੋਏ ਹਨ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨਾਲ ਗੱਲਬਾਤ ਕਰੀਏ। ਬਾਕੀ ਬਾਰਿਸ਼ ਉੱਤੋਂ ਹੋ ਰਹੀ ਹੈ ਔਰ ਬਾਰਿਸ਼ ਦੇ ਚੱਲਦਿਆਂ ਪਾਣੀ ਹੋਰ ਵੱਧ ਸਕਦਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਆਸ-ਪਾਸ ਦੇ ਲੋਕ ਜਿਹੜੇ ਨੇ ਉਹ ਇੱਥੇ ਪਾਣੀ, ਕਿਉਂਕਿ ਖਤਰਾ ਭਾਂਪਦੇ ਹੋਏ ਉਹ ਵੇਖਣ ਵਾਸਤੇ ਪਹੁੰਚੇ ਹੋਏ ਹਨ। ਇਸ ਵਕਤ ਰਾਵੀ ਦਰਿਆ ਦੇ ਪੁਲ ਦੇ ਉੱਤੇ ਸਾਡੇ ਨਾਲ ਐਸਐਸਪੀ ਸਾਹਿਬ ਮਨਿੰਦਰ ਸਿੰਘ ਹੋਣੀ ਪਹੁੰਚੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਰ, ਕੀ ਤਾਜ਼ਾ ਹਾਲਾਤ ਨੇ ਇਸ ਵਕਤ? ਔਰ
ਦੇਖੋ ਜੀ, ਅਸੀਂ ਇੱਥੇ ਘੋਨੇਵਾਲ ਪਿੰਡ ਹੈਗਾ ਜੀ ਰਮਦਾਸ 'ਚ, ਇੱਥੇ ਅਸੀਂ ਆਏ ਹਾਂ। ਇੱਥੇ ਦੇ ਜਿਹੜੇ ਰਾਵੀ ਦੇ ਦਰਿਆ ਦੇ ਉੱਤੇ ਜਿਹੜਾ ਪੁਲ ਬਣਿਆ ਹੋਇਆ, ਉੱਥੇ ਅਸੀਂ ਪੂਰੇ ਹਾਲਾਤ ਜਿਹੜੇ ਹੈਗੇ ਆ ਮੌਕੇ ਤੇ ਉਹ ਦੇਖਣ ਆਏ ਹਾਂ। ਪੂਰਾ ਪ੍ਰਸ਼ਾਸਨ ਹੈ, ਅਸੀਂ ਜਿਹੜੇ ਸਿਵਲ ਰਿਲੀਫ ਮੈਜਰ ਜਿਹੜੇ ਵੀ ਅਸੀਂ ਹੋ ਸਕਦੇ ਨੇ, ਉਹ ਅਸੀਂ ਬਿਲਕੁਲ ਤਿਆਰੀਆਂ ਕਰ ਰਹੇ ਹਾਂ, ਕਿਉਂਕਿ ਇੱਥੇ ਹੋਰ ਵੀ ਪਾਣੀ ਆਉਣ ਦੀ ਸਾਨੂੰ ਉਮੀਦ ਹੈਗੀ ਹੈ ਤੇ ਉਹਦੇ ਸੰਬੰਧ 'ਚ ਅਸੀਂ ਇੱਥੇ ਸਾਰੇ ਜਣੇ ਇੱਥੇ ਪਹੁੰਚੇ ਹਾਂ। ਲੋਕਾਂ ਦੇ ਨਾਲ ਵੀ ਇੱਥੇ ਰੂਬਰੂ ਹੋ ਰਹੇ ਹਾਂ, ਇਹਨਾਂ ਤੋਂ ਵੀ ਪੁੱਛਗਿੱਛ ਕਰ ਰਹੇ ਹਾਂ ਕਿ ਕਿੱਦਾਂ ਮਾਹੌਲ ਹੈ, ਕਿੱਦਾਂ ਦਾ ਲੱਗਦਾ ਹੈ ਕਿ ਕਿੱਥੇ ਕਿੱਥੇ ਲੋਕੀ ਰਹਿੰਦੇ ਨੇ, ਸਾਰੀਆਂ ਜਿਹੜੀਆਂ ਚੀਜ਼ਾਂ ਪੁੱਛ ਕੇ ਤੇ ਜਿਹੜੇ ਲੋਕਾਂ ਨੂੰ ਜਾਨ ਮਾਲ ਦੀ ਰੱਖਿਆ ਉਹਨਾਂ ਦੀ ਕਰੀਏ ਤੇ ਉਹਨਾਂ ਨੂੰ ਲੋਕਾਂ ਨੂੰ ਸੇਫ ਡਿਸਟੈਂਸ ਤੇ ਲਿਜਾਣ ਦੀ ਅਸੀਂ ਅਪੀਲ ਵੀ ਕਰ ਰਹੇ ਹਾਂ ਸਾਰਿਆਂ ਨੂੰ।
ਜਿਹੜੇ ਲਾਗਲੇ ਪਿੰਡ ਨੇ, ਰਾਵੀ ਦੇ ਨਾਲ ਦੇ ਲਾਗਲੇ ਪਿੰਡ ਹੈ, ਉਹਨਾਂ ਦੇ ਵਿੱਚ ਪਾਣੀ ਭਰਨ ਦੀ ਹੁਣ
ਇਹ ਜਿਹੜਾ ਹੈਗਾ ਇਹ ਦਰਿਆ ਦੇ ਬਿਲਕੁਲ ਨੇੜੇ ਹੀ ਹੈਗਾ, ਜਿਹੜਾ ਲੋਕਲ ਬੰਨ੍ਹ ਸੀਗਾ ਜਿਹੜਾ ਲੋਕਾਂ ਵੱਲੋਂ ਬਣਿਆ। ਤੇ ਇਹਦੇ 'ਚ ਵੀ ਜਿਹੜੇ ਹੈਗੇ ਆ ਸਿਵਲ ਪ੍ਰਸ਼ਾਸਨ ਵੱਲੋਂ ਵੀ ਇਹ ਇੱਦਾਂ ਦੇ ਜਿੰਨੇ ਵੀ ਪੁਆਇੰਟਸ ਆ ਉਹ ਆਇਡੈਂਟੀਫਾਈ ਕਰਕੇ ਕਿ ਕਿਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਨਜਿੱਠ ਸਕਦੇ ਹਾਂ, ਉਹਨਾਂ ਦੇ ਅਸੀਂ ਸਾਰੇ ਪ੍ਰਬੰਧ ਕਰਨ ਦੀ ਪੂਰੀ ਤਿਆਰੀ ਕਰ ਰਹੇ ਹਾਂ।
ਤੁਹਾਨੂੰ ਲੱਗਦਾ ਕਿ ਹੁਣ ਕਵਰ ਹੋ ਸਕਦਾ ਜਿਹੜਾ ਟੁੱਟ ਗਿਆ ਜਾਂ ਇਹ ਕੋਈ ਇਹਦੇ ਅੱਗੋਂ ਜਾ ਕੇ?
ਫਿਲਹਾਲ ਇਹ ਹੈਗਾ ਜੀ ਸਿਚੁਏਸ਼ਨ ਕਿ ਪਿੱਛੋਂ ਹਜੇ ਹੋਰ ਪਾਣੀ ਆਉਣਾ ਹੈ, ਤਾਂ ਸਾਡੀ ਪਹਿਲੀ ਪ੍ਰਾਇਓਰਿਟੀ ਹੈਗੀ ਹੈ ਜਾਨ ਮਾਲ ਦੀ ਜਿਹੜੀ ਰੱਖਿਆ ਕਰਨੀ ਹੈ, ਲੋਕਾਂ ਦੀ ਜਿਹੜਾ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਨਾ ਹੋਵੇ। ਇਸ ਕਰਕੇ ਲੋਕਾਂ ਨੂੰ ਇੱਥੋਂ ਦਰਿਆ ਤੋਂ ਪਰਾਂ ਜਿਹੜੇ ਸਿਵਲ ਪ੍ਰਸ਼ਾਸਨ ਵੱਲੋਂ ਜਗ੍ਹਾ ਦਿੱਤੀ ਜਾਏਗੀ, ਉਹਦੇ 'ਚ ਲੋਕਾਂ ਨੂੰ ਸ਼ਿਫਟ ਕਰਨਾ, ਟ੍ਰਾਂਸਫਰ ਕਰਨਾ, ਇਹ ਸਭ ਤੋਂ ਸਾਡੀ ਪਹਿਲੀ ਪ੍ਰਾਇਓਰਿਟੀ।
ਸੋ ਇਹ ਸਨ ਐਸਐਸਪੀ ਜੋ ਕਿ ਇੱਥੇ ਪਹੁੰਚੇ ਨੇ ਔਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਕਿ ਰਾਵੀ ਦਰਿਆ ਹੈ ਔਰ ਰਾਵੀ ਦਰਿਆ ਦੀਆਂ ਇਹ ਤਸਵੀਰਾਂ ਨੇ। ਰਾਵੀ ਦਰਿਆ 'ਚ ਕਾਫੀ ਇਸ ਵਕਤ ਪਾਣੀ ਦਾ ਪੱਧਰ ਵੱਧ ਚੁੱਕਾ ਔਰ ਉੱਥੋਂ ਰਾਵੀ ਦਾ ਕੰਢਾ ਜਿਹੜਾ ਬਿਲਕੁਲ ਜਿਹੜਾ ਟੁੱਟ ਕੇ ਖੇਤਾਂ ਦੇ ਨਾਲ ਬਰਾਬਰ ਇਸ ਵਕਤ ਪਾਣੀ ਚੱਲ ਰਿਹਾ। ਔਰ ਤਸਵੀਰਾਂ ਤੁਹਾਨੂੰ ਤਸਵੀਰਾਂ ਰਾਹੀਂ ਤੁਸੀਂ ਦੇਖ ਰਹੇ ਹੋ ਕਿ ਇਸੇ ਜਗ੍ਹਾ ਤੋਂ, ਇਸੇ ਪੁਆਇੰਟ ਤੋਂ ਇਹ ਰਾਵੀ ਦਾ ਕੰਢਾ ਸੀ ਜਿਹੜਾ ਹੁਣ ਟੁੱਟ ਚੁੱਕਾ ਔਰ ਇੱਥੋਂ ਹੁਣ ਪਾਣੀ ਲਾਗਲੇ ਪਿੰਡਾਂ 'ਚ ਭਰਨਾ ਸ਼ੁਰੂ ਹੋ ਚੁੱਕਾ। ਪ੍ਰਸ਼ਾਸਨ ਜਿਹੜਾ ਉਹ ਆਪਣਾ ਮੁਆਇਨਾ ਜਾਇਜ਼ਾ ਲੈ ਰਿਹਾ, ਪਰ ਤੁਸੀਂ ਦੇਖੋ ਕਿਵੇਂ ਲੋਕ ਇਕੱਠੇ ਹੋਏ ਨੇ ਪੁਲ ਦੇ ਉੱਤੇ ਪਾਣੀ ਦੇਖਣ ਵਾਸਤੇ। ਇੱਥੇ ਲਾਗਲੇ ਪਿੰਡਾਂ ਦੇ ਲੋਕ ਪਹੁੰਚੇ ਹੋਏ ਨੇ ਔਰ ਉਹਨਾਂ ਦਾ ਪੂਰਾ ਇਸ ਵਕਤ ਚੱਲ ਰਿਹਾ ਤੇ ਰਸ਼ ਹੈ। ਆਪਾਂ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਤੁਹਾਡਾ?
ਘੋਨੇਵਾਲ।
ਘੋਨੇਵਾਲ। ਤੇ ਜਿਵੇਂ ਪਾਣੀ ਹੁਣ ਕਾਫੀ ਹੈ, ਵੱਧ ਰਿਹਾ, ਕਿਵੇਂ ਵੇਖਦੇ ਹੋ?
ਚੜ੍ਹ ਰਿਹਾ, ਵਧ ਰਿਹਾ ਵਾ। ਹਾਲਾਤ ਮਾੜੇ ਹੀ ਆ ਜੀ, ਵੇਖੋ ਤੁਹਾਡੇ ਸਾਹਮਣੇ ਗੰਨਾ ਡੁੱਬਣ ਡਿਆ ਪਾਣੀ 'ਚ, ਝੋਨਾ ਡੁੱਬਣ ਡਿਆ ਆ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਪ੍ਰਿਥੀਪਾਲ ਸਿੰਘ ਜੀ।
ਤੇ ਇਹ ਦੱਸੋ ਕਿ ਤੁਸੀਂ ਲੋਕਲ ਵਸਨੀਕ ਹੋ, ਰਾਵੀ ਦੇ ਵਿੱਚ ਇਸ ਵਕਤ ਕੀ ਹਾਲਾਤ ਨੇ?
ਹਾਲਾਤ ਤੁਸੀਂ ਪੱਤਰਕਾਰ ਸਾਹਿਬ ਦੇਖ ਰਹੇ ਹੋ, ਹਾਲਾਤ ਤਾਂ ਹੁਣ ਬਿਹਤਰ ਨਹੀਂ ਹੈਗੇ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਵਾ ਅੱਗੇ ਨਾਲੋਂ ਦੋ ਗੁਣਾ ਵੱਧ ਪਾਣੀ ਆ। ਤੇ ਜੋ ਬਾਰਿਸ਼ ਵੀ ਵੇਖ ਰਹੇ ਹੋ ਲਗਾਤਾਰ ਹੁਣ ਇੱਥੇ ਵੀ ਪੈ ਰਹੀ ਹੈ ਤੇ ਪਹਾੜਾਂ ਤੇ ਵੀ ਪੈ ਰਹੀ ਆ, ਉਹ ਤੇ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਤੇ ਪਾਣੀ ਅੱਗੇ ਨਾਲੋਂ ਜਿਹੜਾ ਵਾ ਅੱਗੇ ਨਾਲੋਂ ਵੱਧ, ਹਾਲਾਤ ਜਿਹੜੇ ਸਹੀ ਨਹੀਂ ਲੱਗ ਰਹੇ ਜੀ। ਬਾਕੀ ਬਾਬਾ ਬੁੱਢਾ ਸਾਹਿਬ ਤੇ ਗੁਰੂ ਮਹਾਰਾਜ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਧਰਤੀ ਆ, ਉਹ ਮਿਹਰ ਹੀ ਰੱਖਣ ਤੇ ਤਾਂ ਕਿ ਸਾਰਾ ਚੜ੍ਹਦੀ ਕਲਾ ਰਹਿ ਸਕੇ, ਸਾਡੀਆਂ ਫਸਲਾਂ ਵੀ ਬਚ ਜਾਣ ਤੇ ਸਾਡਾ ਹਰ ਚੀਜ਼ ਜਿਹੜੀ ਆ ਉਹ ਬਚ ਕੇ ਰਵੇ ਜੀ। ਤੁਹਾਡੀ ਵੀ ਮਿਹਰਬਾਨੀ ਜਿਹੜੀ ਤੁਸੀਂ ਮੀਂਹ ਵਰ੍ਹਦੇ ਦੇ ਵਿੱਚ ਆਪਣਾ ਆ ਕੇ ਇਹ ਵਾਈਟ ਕਰ ਰਹੇ ਹੋ ਤੇ ਲੋਕਾਂ ਨੂੰ ਜਿਹੜਾ ਵਾ ਅਗਾਹ ਕਰ ਰਹੇ ਹੋ ਜੀ। ਇਹ ਨੁਕਸਾਨ ਤਾਂ ਹੈਗਾ ਹੀ ਜੀ। ਆਰਮੀ ਨੇ ਇੱਕ ਧੁੱਸੀ ਬੱਧੀ ਸੀ, ਉਹ ਤੁਹਾਡੇ ਸਾਹਮਣੇ ਵੀ ਆਪਣਾ ਤੁਸੀਂ ਉਧਰ ਵੀ ਦੇਖ ਸਕਦੇ ਹੋ, ਟੁੱਟ ਗਈ ਹੁਣ ਦਰਿਆ ਨੇ ਸਾਰੀ ਜਿਹੜੀ ਉਹ ਤੋੜ ਹੀ ਦਿੱਤੀ ਆ। ਉਹਦੇ ਨਾਲ ਜਿਹੜਾ ਸਾਡੇ ਫਸਲਾਂ ਨੂੰ ਹੁਣ ਜ਼ਿਆਦਾ ਨੁਕਸਾਨ ਆ, ਕਿਉਂਕਿ ਉੱਦਾਂ ਉੱਪਰੋਂ ਦੀ ਵਲ ਕੇ ਪਾਣੀ ਪੈਂਦਾ ਸੀ ਤੇ ਹੁਣ ਜਿਹੜਾ ਵਾ ਇਹ ਆਪਣਾ ਸਿੱਧਾ ਹੀ ਪਾਣੀ ਪੈਣ ਡਿਆ ਪਿਆ ਵਾ। ਇਹ ਸਿੱਧਾ ਮਾਰ ਕਰੇਗਾ, ਫਸਲਾਂ ਨੂੰ ਨੁਕਸਾਨ ਕਰੇਗਾ ਜੀ ਇਹ।
ਪ੍ਰਬੰਧ ਕਿੰਨੇ ਕੁ ਨੇ?
ਪ੍ਰਬੰਧ ਪ੍ਰਸ਼ਾਸਨ ਨੇ ਤਾਂ ਪ੍ਰਬੰਧ ਆਪਣੇ ਸਾਰੇ ਵਧੀਆ ਕੀਤੇ ਆ ਜੀ।
ਕੀ ਵਧੀਆ ਪ੍ਰਬੰਧ?
ਪ੍ਰਬੰਧ ਉਹਨਾਂ ਨੇ ਆਪਣੇ ਵੇਖੋ ਜੀ ਆਪਣਾ ਲੋਕਾਂ ਨੂੰ ਅਗਾਂਹ ਕਰਕੇ ਹੁਣ ਬਾਬਾ ਬੁੱਢਾ ਸਾਹਿਬ ਪਰ ਉਹਨਾਂ ਨੇ ਇੱਕ ਕਮਰਾ ਵੀ ਲਿਆ ਵਾ ਪ੍ਰਸ਼ਾਸਨ ਨੇ ਆ ਕੇ, ਤੇ ਲੋਕਾਂ ਨੂੰ ਅਗਾਂਹ ਕਰਕੇ ਜਿਸ ਤਰ੍ਹਾਂ ਸਾਡੇ ਸਕੂਲ ਵੀ ਇਹਨਾਂ ਨੂੰ ਕਹਿ ਰਹੇ ਨੇ ਵੀ ਸਕੂਲ ਵੀ ਵਿਹਲਾ ਰੱਖੋ, ਤੇ ਇਹੋ ਹੀ ਕਰ ਸਕਦੇ, ਹੋਰ ਮੌਕੇ ਤੇ ਹੋਰ ਕੀ ਕਰ ਸਕਦੇ ਆ ਜੀ। ਉਹਦੇ ਨਾਲ ਦੋ ਗੁਣਾ ਵੱਧ ਆ ਪਾਣੀ ਜੀ, ਜਿਹੜਾ ਪਿਛਲਾ ਪਾਣੀ ਆਇਆ ਉਹਦੇ ਨਾਲ ਦੋ ਗੁਣਾ ਵੱਧ ਆ ਪਾਣੀ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਕੀ ਪੋਜੀਸ਼ਨ ਹੈ ਇਸ ਵਕਤ?
ਨਹੀਂ, ਪੋਜੀਸ਼ਨ ਦੇਖੋ ਜੀ, ਥੋੜਾ ਜਿਹਾ ਹੈਗਾ ਵੀ 2,90,000 ਕਿਊਸਿਕ ਚੱਲ ਰਿਹਾ ਪਾਣੀ। ਇਹਤਿਆਤ ਦੇ ਤੌਰ ਤੇ ਅਸੀਂ ਥੋੜਾ ਐਡਮਿਨਿਸਟ੍ਰੇਸ਼ਨ ਸਾਰੀ ਪੱਬਾਂ ਭਾਰ ਖੜੀ ਹੈ। ਅਸੀਂ ਆਪਣੇ ਪੁਖਤਾ ਪ੍ਰਬੰਧ ਕਰਕੇ ਚੱਲ ਰਹੇ ਹਾਂ ਵੀ ਕੱਲ ਨੂੰ ਰਾਤ ਬਰਾਤੇ ਪਾਣੀ ਵੱਧ ਨਾ ਜਾਏ। ਅਦਰਵਾਈਜ਼ ਕੋਈ ਡਰ ਖਤਰਾ, ਕੋਈ ਪੈਨਿਕ ਵਾਲੀ ਸਿਚੁਏਸ਼ਨ ਨਹੀਂ ਹੈਗੀ।
ਪਾਣੀ ਹੋਰ ਛੱਡੇ ਜਾਣ ਦੀ ਸੰਭਾਵਨਾ ਹੈ?
ਨਹੀਂ, ਹਲੇ ਕੋਈ ਨਹੀਂ, ਸਾਨੂੰ ਹਲੇ ਕੋਈ ਨਹੀਂ ਆਈ। ਪਾਣੀ ਬਲਕਿ ਉਂਝ ਤੋਂ ਘਟ ਗਿਆ ਕਾਫੀ।
ਕੁਝ ਤੋਂ ਘੱਟ।
ਘਟ ਗਿਆ, ਹਾਂ। ਪਰ ਇਹ ਹੈ ਵੀ ਅਸੀਂ ਬਾਰਿਸ਼ ਉੱਪਰ ਪੈ ਰਹੀ ਹੈ, ਉਹਦੇ ਕਰਕੇ ਸਾਨੂੰ ਥੋੜਾ ਜਿਹਾ ਹੈਗਾ ਕਿ ਬਾਰਿਸ਼ ਦਾ ਪਾਣੀ ਨਾਲ ਰਲ ਕੇ ਨਾ ਵੱਧ ਜਾਏ।
ਇੱਕ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਇੱਥੋਂ ਬੰਨਾ ਜਿਹੜਾ ਵਾ ਰਾਵੀ ਦਾ ਦਰਿਆ ਦਾ ਕੰਢਾ, ਉਹ ਸਾਰਾ ਟੁੱਟ ਕੇ ਵਿੱਚ ਡਿੱਗ ਗਿਆ ਔਰ ਪਾਣੀ ਜਿਹੜਾ ਖੇਤਾਂ 'ਚ ਭਰਨਾ ਸ਼ੁਰੂ ਹੋ ਗਿਆ।
ਹਾਂਜੀ, ਜੀ।
ਤੇ ਕਿੰਨਾ ਕੁ ਤੁਸੀਂ ਵੇਖਦੇ ਹੋ ਨੁਕਸਾਨ?
ਨਹੀਂ, ਤੁਸੀਂ ਦੇਖੋ, ਤੁਸੀਂ ਬੇਸ਼ੱਕ ਦਿਖਾਓ ਵੀ, ਇੱਕ ਨੱਕਾ ਟੁੱਟਿਆ ਉੱਥੇ। ਇਹਦਾ ਪਾਣੀ ਜਿਹੜਾ ਹੈ ਥੋੜਾ ਜਿਹਾ ਖੇਤਾਂ ਜ਼ਰੂਰ ਵੜੇਗਾ, ਪਰ ਸੇਫ ਹੈ ਕਿਉਂਕਿ ਅੱਗੇ ਧੂਸੀ ਹੈ ਸਾਡੀ। ਇਹੋ ਜਿਹਾ ਕੋਈ ਇੰਨਾ ਡਰਨ ਵਾਲੀ ਗੱਲ ਨਹੀਂ। ਬਾਕੀ ਜੇ ਕੋਈ ਨੁਕਸਾਨ ਹੋਏਗਾ ਤੇ ਸੀਐਮ ਸਾਹਿਬ ਵੱਲੋਂ ਪਹਿਲਾਂ ਹੀ ਗਿਰਦਾਵਰੀ ਦੇ ਆਰਡਰ ਕੀਤੇ ਜਾ ਚੁੱਕੇ ਨੇ, ਤੇ ਜੇ ਕੋਈ ਇਹੋ ਜਿਹਾ ਹੋਇਆ ਤਾਂ ਅਸੀਂ ਬੈਠੇ ਹਾਂ ਸਰ, ਤੁਹਾਡਾ ਸਾਥ ਦੇਵਾਂਗੇ।
ਪ੍ਰਬੰਧ ਲੋਕਲ ਵਸਨੀਕ ਔਰ ਪ੍ਰਸ਼ਾਸਨ ਦੇ ਲੋਕ ਸਨ ਜਿਨ੍ਹਾਂ ਦਾ ਕਹਿਣਾ ਕਿ ਪ੍ਰਸ਼ਾਸਨ ਦਾ ਆਪਣਾ ਤਰਕ ਹੈ ਕਿ ਕੋਈ ਕਿਸੇ ਤਰ੍ਹਾਂ ਦੇ ਪੈਨਿਕ ਦੀ ਲੋੜ ਨਹੀਂ ਹੈ, ਔਰ ਜਿਹੜਾ ਲੋਕਲ ਵਸਨੀਕ ਨੇ ਉਹਨਾਂ ਦਾ ਆਪਣਾ ਤਰਕ ਹੈ ਕਿ ਇੰਨਾ ਪਾਣੀ ਦਾ ਪੱਧਰ ਵਧਿਆ ਕਿ ਖਤਰਾ ਕਿਸੇ ਵੇਲੇ ਵੀ ਜਿਹੜਾ ਇਹ ਪਾਣੀ ਜਿਹੜਾ ਨੁਕਸਾਨ ਕਰ ਸਕਦਾ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਜੀ।